ਤੁਸੀਂ ਵੀ ਪਰੇਸ਼ਾਨ ਹੋ ਕਿ ਤੁਹਾਡੇ ਓਪਨ ਪੋਰਸ ਨੇ, ਤੁਹਾਡੇ ਛਾਈਆਂ ਨੇ, ਤੁਹਾਡੇ ਦਾਗ ਧੱਬੇ ਨੇ, ਪੋਰੇ ਜਾਂ ਇੱਥੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਗਈਆਂ ਨੇ, ਹਨਾ? ਤੇ ਜਿਹੜੀ ਤੁਹਾਡੀ ਆਹ ਚੀਜ਼ ਲਟਕਦੀ ਜਾ ਰਹੀ ਹੈ ਉਮਰ ਤੋਂ ਪਹਿਲਾਂ ਹੀ, ਤੇ ਬਹੁਤ ਹੀ ਗੰਦਾ ਜਿਹਾ ਫੇਸ ਲੱਗਦਾ ਹੈ, ਮੇਕਅਪ ਕਰਦੇ ਆ ਤੇ ਵਧੀਆ ਨਹੀਂ ਲੱਗਦਾ ਹੈਗਾ। ਘਬਰਾਉਣ ਦੀ ਕੋਈ ਗੱਲ ਨਹੀਂ, ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਹੈਗਾ ਏ, ਇੱਕੋ ਹੀ ਸੋਲਿਊਸ਼ਨ ਹੈਗਾ ਏ, ਮੈਂ ਤੁਹਾਨੂੰ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਐਦਾਂ ਦੀ ਹੋਮਮੇਡ ਰੈਮੇਡੀ ਹੈ ਜਿਹੜੀ ਤੁਸੀਂ ਲਗਾ ਕੇ ਨੈਚੁਰਲ ਜਿਹੜਾ ਤੁਹਾਡਾ ਗਲੋ ਵੀ ਆਏਗਾ, ਤੁਹਾਡੀ ਸਕਿਨ ਜਿਹੜੀ ਟਾਈਟ ਹੋਣਾ ਸ਼ੁਰੂ ਹੋ ਜਾਏਗੀ ਹੌਲੀ ਹੌਲੀ। ਪਰ ਸ਼ਰਤ ਇਹ ਹੈ ਕਿ ਤੁਹਾਨੂੰ 10-15 ਦਿਨ ਲਗਾਉਣਾ ਪੈਣਾ ਹੈ, ਠੀਕ ਹੈ ਜੀ। ਇਹ ਪੈਕ ਤੁਹਾਨੂੰ ਡੇਲੀ 10-15 ਦਿਨ ਲਗਾਉਣਾ ਪੈਣਾ, ਫਿਰ ਤੁਹਾਡੀ ਜਿਹੜੀ ਸਕਿਨ ਹੈ ਬਿਲਕੁਲ ਟਾਈਟ ਹੋਣੀ ਸ਼ੁਰੂ ਹੋ ਜਾਏਗੀ ਔਰ ਦਾਗ ਧੱਬੇ ਜਿਹੜੇ ਆ ਨਾ ਬਿਲਕੁਲ ਮਿਟਣੇ ਸ਼ੁਰੂ ਹੋ ਜਾਣਗੇ, ਹੌਲੀ ਹੌਲੀ ਫਰਕ ਪੈਣਾ। ਜਿਵੇਂ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਕਿ ਜਿਹੜੀ ਹੋਮਮੇਡ ਚੀਜ਼ਾਂ ਹੁੰਦੀਆਂ ਨੇ ਉਹ ਥੋੜ੍ਹਾ ਜਿਹਾ ਵੱਧ ਟਾਈਮ ਲੈਂਦੀਆਂ ਨੇ, ਜਿਹੜੀ ਆਪਣੀ ਕੈਮੀਕਲ ਵਾਲੀ ਚੀਜ਼ਾਂ ਹੁੰਦੀਆਂ ਨੇ ਉਹ ਤਾਂ ਫਟਾਫਟ ਕਰ ਤਾਂ ਦਿੰਦੀਆਂ ਨੇ ਠੀਕ, ਪਰ ਉਹ ਫਿਰ ਦੁਬਾਰਾ ਆ ਜਾਂਦੀਆਂ ਨੇ। ਤੇ ਜਿਹੜੀ ਹੋਮਮੇਡ ਚੀਜ਼ ਹੁੰਦੀ ਹੈ ਨਾ, ਤੇ ਉਹ ਚੀਜ਼ ਜਿਹੜੀ ਹੈ ਦੁਬਾਰਾ ਫਿਰ ਉਹ ਚੀਜ਼ ਨੂੰ ਨਹੀਂ ਆਉਣ ਦਿੰਦੀ ਹੈਗੀ ਚਿਹਰੇ ਤੇ, ਜਿਹੜੀ ਆਪਾਂ ਪਹਿਲਾਂ ਮੁਸ਼ਕਲਾਂ ਜਿਹੜੀਆਂ ਆ ਚੁੱਕੀਆਂ ਹੁੰਦੀਆਂ ਨੇ ਆਪਣੇ ਚਿਹਰੇ ਤੇ। ਤੇ ਇੱਕ ਭੈਣ ਨੇ ਮੇਰੀ ਨੇ ਕਮੈਂਟ ਵੀ ਕੀਤਾ ਸੀ ਕਿ ਦੀਦੀ, ਤੁਹਾਡੀ ਪਹਿਲਾਂ ਵਾਲੀ ਪਿਕਚਰ ਜਿਹੜੀ ਉਹ ਦਿਖਾ ਦਿਓ, ਤੇ ਨਾਲੇ ਤੁਸੀਂ ਕਨਫਿਊਜ਼ ਨਾ ਹੋਇਆ ਕਰੋ। ਤੁਸੀਂ ਕਹਿੰਦੇ ਹੋ ਨਾ ਕਿ ਤੁਸੀਂ ਪਹਿਲਾਂ ਉਹ ਟਿਊਬ ਦੱਸੀ, ਪਹਿਲਾਂ ਉਹ ਦੱਸੀ ਸੀ, ਮੈਂ ਤੁਹਾਨੂੰ ਕਹਿੰਦੀ ਹਿਸਾਬ ਨਾਲ ਲੈ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਇਹ ਵਾਲੀ ਰੈਮੇਡੀ ਬਹੁਤ ਵਧੀਆ ਹੈ। ਤੇ ਚਲੋ ਜੀ, ਸਟਾਰਟ ਕਰਦੇ ਹਾਂ। ਤੇ ਇਸ ਨੂੰ ਬਣਾਉਣ ਲਈ ਪਹਿਲਾਂ ਆਪਾਂ ਕੀ ਲੈਣਾ ਹੈਗਾ, ਦੇਖੋ ਕਟੋਰੀ ਲਈ ਹੈ ਤੇ ਉਹਦੇ ਵਿੱਚ ਆਪਾਂ ਪਾਣਾ ਹੈਗਾ ਏ ਐਲੋਵੇਰਾ ਜੈਲ, ਤੇ ਫਿਰ ਉਹਦੇ ਲਈ ਪਾਣੀ ਹੈਗੀ ਆਪਾਂ ਮੁਲਤਾਨੀ ਮਿੱਟੀ। ਇਹ ਮੁਲਤਾਨੀ ਮਿੱਟੀ ਮੈਂ ਨਾ ਉਹਦੇ ਵਿੱਚ ਡੱਬੇ 'ਚ ਕੱਢ ਕੇ ਰੱਖ ਲਈ, ਕਿਉਂਕਿ ਜਿਹੜਾ ਪੈਕਟ ਸੀ ਨਾ ਉਹ ਖਰਾਬ ਹੋ ਗਿਆ ਸੀਗਾ ਤੇ ਸਾਰੀ ਖਰਾਬ ਹੋ ਰਹੀ ਸੀ, ਮੈਂ ਉਹਦੇ ਵਿੱਚ ਪਾ ਲਈ ਸੀ। ਤੇ ਮੁਲਤਾਨੀ ਮਿੱਟੀ ਲੈਣੀ ਆਪਾਂ ਜਿੰਨੀ ਕਿ ਆਪਾਂ ਜੇ ਆਪਾਂ ਚਿਹਰੇ ਤੇ ਇਕੱਲੇ ਤੇ ਲਾਣੀ, ਗਰਦਨ ਤੇ ਲਾਣੀ ਹੈ ਜਾਂ ਬਾਜੂ ਤੇ ਲਗਾਣੀ, ਉਹਦੇ ਹਿਸਾਬ ਨਾਲ ਆਪਾਂ 2-3 ਚਮਚੇ ਪਾ ਲੈਣੇ ਹੈ। ਜੇ ਫੇਸ ਤੇ ਲਗਾਣੀ ਤਾਂ ਸਿਰਫ ਇੱਕ ਚਮਚਾ ਬਹੁਤ ਹੈ। ਮੁਲਤਾਨੀ ਮਿੱਟੀ ਪਾਉਣ ਤੋਂ ਬਾਅਦ ਉਹਦੇ ਵਿੱਚ ਪਾਉਣਾ ਹੈ ਆਪਾਂ ਗੁਲਾਬ ਜਲ। ਜਿਹਦੀ ਸੈਂਸਿਟਿਵ ਸਕਿਨ ਹੈਗੀ ਨਾ, ਉਹ ਜਿਹੜੀ ਹੈ ਨਾ ਮਤਲਬ ਕਿ ਉਹ ਗੁਲਾਬ ਜਲ ਹੀ ਪਾਵੇ। ਕਈ ਵਾਰ ਕਈ ਦੁੱਧ ਵੀ ਪਾ ਲੈਂਦੇ ਨੇ, ਪਰ ਨਹੀਂ, ਇਹ ਜਿਹੜਾ ਪੈਕ ਬਣਾਉਣ ਲਈ ਨਾ ਇਹਦੇ ਲਈ ਆਪਾਂ ਨੂੰ ਗੁਲਾਬ ਜਲ ਹੀ ਚਾਹੀਦਾ ਹੈ, ਉਹ ਵੀ ਵਧੀਆ ਵਾਲਾ ਗੁਲਾਬ ਜਲ ਜਿਹੜਾ ਹੈ ਨੈਚੁਰਲ, ਭਾਵੇਂ ਘਰੇ ਬਣਾ ਲਓ, ਉਹ ਵੀ ਬਣਾਉਣਾ ਦੱਸਾਂਗੀ, ਚਾਹੇ ਤੁਸੀਂ ਬਾਜ਼ਾਰੋਂ ਲੈ ਆਓ, ਹਨਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਹੈ। ਤਿੰਨਾਂ ਚੀਜ਼ਾਂ ਨੂੰ, ਐਲੋਵੇਰਾ ਹੋ ਗਈ, ਮੁਲਤਾਨੀ ਮਿੱਟੀ ਹੋ ਗਈ ਤੇ ਗੁਲਾਬ ਜਲ ਹੋ ਗਿਆ। ਇਹਨਾਂ ਤਿੰਨਾਂ ਚੀਜ਼ਾਂ ਦਾ ਪੈਕ ਬਣਾ ਕੇ ਤੁਸੀਂ ਆਪਣਾ ਫੇਸ ਜਿਹੜਾ ਐਨ ਵੋਸ਼ ਕਰਕੇ, ਬਿਲਕੁਲ ਵੋਸ਼ ਕਰਕੇ, ਜਿਹੜੇ ਵੀ ਤੁਸੀਂ ਵਰਤਦੇ ਹੋ ਜਾਂ ਫੇਸ ਵੋਸ਼ ਵਰਤਦੇ ਹੋ ਜਾਂ ਕੋਈ ਵੀ ਚੀਜ਼ ਵਰਤਦੇ ਹੋ, ਉਹਦੇ ਨਾਲ ਫੇਸ ਚੰਗੀ ਤਰ੍ਹਾਂ ਕਲੀਨ ਕਰ ਲੈਣਾ ਹੈ। ਫਿਰ ਉਸ ਤੋਂ ਬਾਅਦ ਇਹ ਪੈਕ ਨੂੰ ਲਗਾ ਲੈਣਾ ਹੈ ਤੇ ਉੱਪਰਲੀ ਡਾਇਰੈਕਸ਼ਨ ਨੂੰ ਲਗਾਉਣਾ ਇੱਦਾਂ, ਉੱਪਰਲੀ ਡਾਇਰੈਕਸ਼ਨ ਨੂੰ ਜਿੱਦਾਂ ਲਗਾ ਰਹੇ ਹਾਂ, ਉੱਪਰਲੀ ਡਾਇਰੈਕਸ਼ਨ ਨੂੰ ਲਗਾਉਣਾ ਹੈ, ਕਿਉਂਕਿ ਜਿਹੜੀ ਤੁਹਾਡੀ ਸਕਿਨ ਲਟਕਦੀ ਹੋਵੇਗੀ ਨਾ, ਉਹ ਟਾਈਟ ਹੋਣਾ ਸ਼ੁਰੂ ਹੋ ਜਾਏਗੀ। ਇਹ ਪੈਕ ਜਦੋਂ ਸੁੱਕਦਾ ਹੈ ਨਾ, ਇਹ ਸਕਿਨ ਨੂੰ ਟਾਈਟ ਕਰ ਦਿੰਦਾ ਹੈ ਤੇ ਜਿਹੜੀ ਆਪਣੇ ਦਾਗ ਧੱਬੇ ਨੇ ਹੌਲੀ ਹੌਲੀ ਰਿਮੂਵ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਬਹੁਤ ਹੀ ਵਧੀਆ ਸਕਿਨ ਹੋ ਜਾਂਦੀ ਹੈ, ਬਹੁਤ ਹੀ ਪਿਆਰਾ ਜਿਹਾ ਇੱਕ ਨੈਚੁਰਲ ਜਿਹਾ ਗਲੋ ਆ ਜਾਂਦਾ। ਤੁਸੀਂ ਹੁਣ ਦੇਖਿਓ ਲਗਾਉਣ ਤੋਂ ਪਹਿਲਾਂ ਤੇ ਜਿਹੜਾ ਮੇਰੇ ਧੋਣ ਤੋਂ ਪਹਿਲਾਂ ਜਿਹੜਾ ਚਿਹਰਾ ਉਹ, ਮਤਲਬ ਕਿ ਬਾਅਦ ਵਿੱਚ ਜਿਹੜਾ ਧੋਣਾ ਹੈ, ਉਹ ਦੇਖਿਓ ਕਿੰਨਾ ਵਧੀਆ ਨਿਖਾਰ ਆਉਂਦਾ ਹੈ। ਤੇ ਇਹ ਪੈਕ ਕੋਈ ਵੀ ਜ਼ਿਆਦਾ ਮਹਿੰਗਾ ਨਹੀਂ, ਤੁਸੀਂ ਲਿਆ ਕੇ ਮੁਲਤਾਨੀ ਮਿੱਟੀ ਰੱਖ ਸਕਦੇ ਹੋ। ਪਾਊਡਰ ਵੀ ਮਿਲਦੇ ਆ, ਪਾਊਡਰ ਲਿਆ ਕੇ ਰੱਖ ਸਕਦੇ ਹੋ। ਅਗਰ ਉਹ ਖਿੱਟੀਆਂ ਜਿਹੇ ਮਿਲਦੀਆਂ, ਜਿਹਨੂੰ ਗਾਚਣੀ ਕਹਿੰਦੇ ਆ, ਜਿਹਦੇ ਸਾਡੇ ਅਸੀਂ ਜਾਂਦੇ ਹੁੰਦੇ ਸੀ ਸਰਕਾਰੀ ਸਕੂਲਾਂ 'ਚ, ਅਸੀਂ ਫੱਟੀ ਪੋਚਦੇ ਹੁੰਦੇ ਸੀ ਗਾਚੀ ਨਾਲ, ਤੁਸੀਂ ਉਹ ਗਾਚੀ ਵੀ ਲਿਆ ਕੇ ਪਾਊਡਰ ਉਹਦਾ ਬਣਾ ਕੇ ਰੱਖ ਸਕਦੇ ਹੋ। ਤੇ ਆਹ ਵਾਲਾ ਫੇਸ ਪੈਕ ਤੁਸੀਂ ਰੋਜ਼ਾਨਾ ਸ਼ਾਮ ਨੂੰ ਲਗਾਓਗੇ ਤਾਂ ਸਭ ਤੋਂ ਜ਼ਿਆਦਾ ਵਧੀਆ ਹੈ, ਕਿਉਂਕਿ ਉਸ ਟਾਈਮ ਫ੍ਰੀ ਟਾਈਮ ਹੁੰਦਾ ਹੈ ਤੇ ਥੋੜ੍ਹਾ ਜਿਹਾ ਆਪਾਂ ਨੂੰ ਇੱਕ ਸਕੂਨ ਚਾਹੀਦਾ ਹੈ, ਹੈ ਨਾ। ਤੇ ਇਹ ਲਗਾ ਕੇ ਤੁਸੀਂ 10-15 ਮਿੰਟ ਐਨ ਬਿਲਕੁਲ ਅੱਖਾਂ ਬੰਦ ਕਰਕੇ, ਜਿਨ੍ਹਾਂ ਦੇ ਡਾਰਕ ਸਰਕਲ ਨੇ ਇੱਥੇ, ਉਹਨਾਂ ਨੇ ਕੀ ਕਰਨਾ ਹੈ, ਆਲੂ ਦੇ ਸਲਾਈਸ ਜਿਹੜੇ ਹੁੰਦੇ ਨੇ, ਆਲੂ ਕੱਟ ਕੇ ਉਹ ਸਲਾਈਸ ਰੱਖ ਲੈਣੇ ਹਨ ਆਹ ਚੀਜ਼ਾਂ ਤੇ। ਜਿਨ੍ਹਾਂ ਦੇ ਆਹ ਚੀਜ਼ਾਂ ਕਾਲੀਆਂ ਹੋ ਚੁੱਕੀਆਂ ਨੇ ਤੇ ਉਹ ਬਿਲਕੁਲ ਠੀਕ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਆਲੂ ਦੇ ਸਲਾਈਸ ਕੱਟ ਕੇ ਰੱਖਣੇ ਨੇ। ਉਸ ਤੋਂ ਬਾਅਦ 15 ਮਿੰਟਾਂ ਬਾਅਦ ਜਦੋਂ ਸੁੱਕ ਜਾਣਾ ਹੈ ਤੇ ਚਿਹਰੇ ਨੂੰ ਵਾਸ਼ ਕਰ ਲੈਣਾ ਹੈ। ਤੇ ਉਸ ਤੋਂ ਬਾਅਦ ਜੀ ਜਿਹੜੀ ਚੀਜ਼ ਲਗਾਉਣੀ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਪਏ ਹਾਂ, ਉਹ ਹੈਗੀ ਹੈ ਇਹ ਵਾਲੀ। ਇੱਕ ਥੋੜ੍ਹਾ ਜਿਹਾ ਫਿਰ ਆਪਾਂ ਜੈਲ ਲਗਾਉਣਾ ਜਿਹੜਾ ਉਸ ਤੋਂ ਬਾਅਦ ਆਪਾਂ ਲਗਾਉਣਾ ਹੈ। ਥੋੜ੍ਹੀ ਜਿਹੀ ਐਲੋਵੇਰਾ ਲੈਣੀ ਹੈ, ਉਹਦੇ ਵਿੱਚ ਵਿਟਾਮਿਨ ਈ ਦਾ ਕੈਪਸੂਲ ਪਾਉਣਾ ਹੈ ਤੇ ਉਹ ਜੈਲੀ ਜਿਹੀ ਤਿਆਰ ਕਰ ਲੈਣੀ ਹੈ। ਤੇ ਉਹ ਜਿਹੜੀ ਚਾਹੇ ਤੁਸੀਂ ਇਕੱਠੀ ਬਣਾ ਕੇ ਰੱਖ ਸਕਦੇ ਹੋ, ਅਗਰ ਤੁਸੀਂ ਰੋਜ਼ ਡੇਲੀ ਦੀ ਬਣਾਉਣਾ ਚਾਹੁੰਦੇ ਹੋ ਤਾਂ ਵੀ ਬਣਾ ਸਕਦੇ ਹੋ, ਹੈ ਨਾ। ਤੇ ਇੱਦਾਂ ਜੈਲੀ ਬਣਾ ਕੇ ਫਿਰ ਫੇਸ ਨੂੰ ਵਾਸ਼ ਕਰਕੇ, ਜਦੋਂ ਮੁਲਤਾਨੀ ਮਿੱਟੀ ਵਾਲਾ ਫੇਸ ਵਾਸ਼ ਕਰ ਲਿਆ, ਉਸ ਤੋਂ ਬਾਅਦ ਇਹ ਵਾਲੀ ਜੈਲੀ ਜਿਹੜੀ ਆਪਾਂ ਇੱਦਾਂ ਚਿਹਰੇ ਤੇ ਮਸਾਜ ਕਰ ਲੈਣੀ ਹੈ, ਕਿਉਂਕਿ ਜਿਹੜਾ ਵਿਟਾਮਿਨ ਈ ਦਾ ਕੈਪਸੂਲ ਹੁੰਦਾ ਨਾ, ਵਿਟਾਮਿਨ ਈ ਜਿਹੜੀ ਹੁੰਦੀ ਹੈ ਨਾ, ਉਹ ਚਿਹਰੇ ਲਈ ਬਹੁਤ ਵਧੀਆ ਹੁੰਦੀ ਹੈ ਤੇ ਕੈਪਸੂਲ ਤੇ ਇੰਨਾ ਵਧੀਆ ਹੁੰਦਾ, ਤੁਸੀਂ ਚਾਹੋ ਤਾਂ ਇੱਕ ਡੇਲੀ ਦਾ ਖਾ ਸਕਦੇ ਹੋ, ਤੁਹਾਡੇ ਵਾਲ ਵੀ ਨਹੀਂ ਝੜਨਗੇ ਔਰ ਸਕਿਨ ਜਿਹੜੀ ਅੰਦਰੋਂ ਗਲੋ ਕਰਨ ਲੱਗ ਜਾਏਗੀ। ਇੱਕ ਕੈਪਸੂਲ ਖਾ ਵੀ ਸਕਦੇ ਹੋ ਔਰ ਇੱਕ ਕੈਪਸੂਲ ਤੁਸੀਂ ਚਿਹਰੇ ਤੇ ਲਗਾ ਵੀ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਆਪਣੀ ਕੇਅਰ ਕਰਦੇ ਰਹੋ, ਮੈਂ ਕਹਿੰਦੀ ਤੁਸੀਂ ਫਿਰ ਦੇਖਿਓ ਤੁਹਾਨੂੰ ਪਾਰਲਰ ਜਾਣ ਦੀ ਜ਼ਰੂਰਤ ਨਹੀਂ ਪੈਣੀ। ਜਿਹੜੇ ਮਹਿੰਗੇ ਮਹਿੰਗੇ ਫੇਸ਼ੀਅਲ ਕਰਵਾਉਂਦੀਆਂ ਨੇ ਨਾ ਔਰਤਾਂ, ਉਹਨੂੰ ਵੀ ਮਾਤ ਪਾਉਣਗੇ। ਤੇ ਤੁਸੀਂ ਇੱਦਾਂ ਹੀ ਰੋਜ਼ਾਨਾ ਮਤਲਬ ਕਿ ਇਹ ਚੀਜ਼ ਕਰੋ, ਫਿਰ ਤੁਸੀਂ ਫਰਕ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ। ਇੱਕ ਦਿਨ ਨਾਲ ਨਹੀਂ ਕੁਛ ਵੀ ਹੁੰਦਾ ਹੈਗਾ, ਥੋੜ੍ਹੀ ਜਿਹੀ ਟਾਈਮ ਲੱਗਦਾ ਇਹ ਚੀਜ਼ਾਂ ਨੂੰ, ਨੈਚੁਰਲ ਚੀਜ਼ਾਂ ਹੁੰਦੀਆਂ ਨੇ। ਖਾਸ ਕਰਕੇ ਜਿਨ੍ਹਾਂ ਦੇ ਪਿੰਪਲ ਨੇ ਨਾ, ਉਹਨਾਂ ਵਾਸਤੇ ਤਾਂ ਬਹੁਤ ਵਧੀਆ ਚੀਜ਼ ਹੈ। ਹਾਂਜੀ, ਇਹਨੂੰ ਬੱਚੇ ਵੀ ਲਗਾ ਸਕਦੇ ਨੇ। ਕਈ ਭੈਣਾਂ ਮੇਰੀਆਂ ਨੇ ਕਮੈਂਟ ਵੀ ਕੀਤਾ ਹੋਇਆ ਸੀਗਾ ਵੀ ਸਾਡੇ ਬੱਚਿਆਂ ਦੇ ਛੋਟੇ ਛੋਟੇ ਦਾਣੇ ਨਿਕਲਦੇ ਨੇ, ਫਿੰਸੀਆਂ ਹੁੰਦੀਆਂ ਨੇ, ਵੀ ਉਹ ਠੀਕ ਨਹੀਂ ਹੁੰਦੀਆਂ। ਕੋਈ ਕੈਮੀਕਲ ਵਾਲੀ ਉਹਨਾਂ ਨੂੰ ਟਿਊਬ ਨਹੀਂ ਲਗਾਉਣੀ ਹੈਗੀ, ਕੋਈ ਵੀ ਨਹੀਂ ਲਗਾਉਣਾ। ਮੇਰੀ ਬੇਟੀ ਦੇ ਵੀ ਬਹੁਤ ਸਾਰੇ ਪਿੰਪਲ ਸੀਗੇ, ਬਹੁਤ ਸਾਰੇ। ਮੈਂ ਆਪਣੀ ਬੇਟੀ ਦਾ ਫੇਸ ਨਹੀਂ ਲੈ ਕੇ ਆਉਂਦੀ ਪਈ ਸਾਹਮਣੇ, ਤੇ ਕੁਛ ਤੁਹਾਨੂੰ ਪਤਾ ਹੀ ਹੈ ਕੋਈ ਇੱਦਾਂ ਦੇ ਘਰਾਂ ਦੀ ਮਜਬੂਰੀਆਂ ਹੁੰਦੀਆਂ ਕਿ ਨਹੀਂ ਲਿਆ ਸਕਦੇ ਆਪਾਂ, ਹੈ ਨਾ। ਤੇ ਮੇਰੀ ਬੇਟੀ ਨੂੰ ਇਸ ਕਰਕੇ ਮੈਂ ਨਹੀਂ ਲਿਆ ਰਹੀ ਸਾਹਮਣੇ। ਉਹਦਾ ਫੇਸ ਬਿਲਕੁਲ ਕਲੀਅਰ ਹੋ ਗਿਆ। ਪਹਿਲਾਂ ਉਹਦੇ ਇੰਨੇ ਪਿੰਪਲ ਹੋ ਗਏ ਸੀ, ਇੰਨੀਆਂ ਫਿੰਸੀਆਂ ਹੋ ਗਈਆਂ ਸੀ, ਬਹੁਤ ਦਵਾਈਆਂ ਖਾਧੀਆਂ ਸੀ, ਕਿਤੋਂ ਆਰਾਮ ਨਹੀਂ ਸੀ ਆਇਆ। ਜਦੋਂ ਦਾ ਇਹ ਫੇਸ ਪੈਕ ਉਹਨੇ ਇਸਤੇਮਾਲ ਕੀਤਾ, ਹਲੇ ਵੀ ਉਹ ਕਰਦੀ ਹੈ, ਠੀਕ ਵੀ ਹੋ ਗਈ ਤਾਂ ਵੀ ਉਹ ਕਰ ਰਹੀ ਹੈ। ਉਹਦੇ ਨਾਲ ਉਹਦਾ ਰੰਗ ਵੀ ਐਨ ਬਿਲਕੁਲ ਸਾਫ਼ ਹੋ ਗਿਆ ਹੈ ਔਰ ਦਾਗ ਧੱਬੇ ਬਿਲਕੁਲ ਹੀ ਕਲੀਅਰ ਹੋ ਚੁੱਕੇ ਨੇ।
ਇਸੇ ਕਰਕੇ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਚਲੋ ਤੁਹਾਨੂੰ ਵੀ ਫਾਇਦਾ ਹੋਵੇ, ਹਨਾ। ਹੋਮਮੇਡ ਜਿਹੜੀ ਰੈਮੇਡੀ ਹੁੰਦੀਆਂ ਨੇ, ਬਹੁਤ ਵਧੀਆ ਹੁੰਦੀਆਂ ਨੇ। ਇਸੇ ਤਰ੍ਹਾਂ ਨਵੀਂ ਇੱਕ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਤੁਸੀਂ ਕਮੈਂਟ ਕਰਕੇ ਦੱਸਣਾ ਅਗਰ ਤੁਸੀਂ ਹੋਰ ਕੁਝ ਪੁੱਛਣਾ ਚਾਹੁੰਦੇ ਹੋ ਤੇ ਫਿਰ ਆਪਾਂ ਉਹ ਵੀ ਤੁਹਾਡੇ ਨਾਲ ਇਸਤੇਮਾਲ ਕਰਾਂਗੇ। ਜਿਹੜੇ ਪਹਿਲਾਂ ਵੀਡੀਓ ਪਾਈਆਂ ਹੋਈਆਂ ਨੇ, ਉਹ ਵੀ ਵਾਚ ਕਰੋ ਤੇ ਤੁਹਾਨੂੰ ਪਤਾ ਚੱਲ ਜਾਏਗਾ ਆਪਾਂ ਉਹਦੇ ਵਿੱਚ ਕੀ ਕੀ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ, ਕੀ ਕੀ ਦੱਸਿਆ ਹੋਇਆ ਹੈ ਨਾ। ਤੇ ਚਲੋ ਜੀ, ਫਿਰ ਮਿਲਦੇ ਆ। ਲੰਮੀ ਵੀਡੀਓ ਹੋ ਜਾਣੀ, ਤੁਸੀਂ ਵਾਚ ਨਹੀਂ ਕਰਨੀ ਹੈਗੀ। ਜ਼ਰੂਰ ਇਹ ਵਾਲਾ ਪੈਕ ਇਸਤੇਮਾਲ ਕਰਿਓ ਚਿਹਰੇ ਤੇ, ਉਸ ਤੋਂ ਬਾਅਦ ਫਿਰ 10 ਦਿਨ ਬਾਅਦ ਕਮੈਂਟ ਕਰਕੇ ਇਸ ਵੀਡੀਓ ਤੇ ਦੱਸਿਓ ਕਿ ਵਾਕਿਆ ਹੀ ਬਹੁਤ ਵਧੀਆ ਰੈਮੇਡੀ ਹੈ। ਚਲੋ ਜੀ, ਫਿਰ ਮਿਲਦੇ ਹਾਂ ਜੀ।